ਉਹ 10 ਵਜੇ ਆਊਗੀ।
ਘਰੇ ਕੰਮ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਆਪਣੇ YouTube channel Sran family ਤੇ। ਕਿਵੇਂ ਹੋ ਜੀ ਸਾਰੇ ਜਾਣੇ, ਠੀਕ ਹੋ? ਇਹਦੇ ਵਿੱਚ ਹੀ। ਉੱਤਮ ਸਿੰਘ ਹਜੇ ਸੁੱਤਾ ਪਿਆ ਗਾ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ, ਠੀਕ ਠਾਕ ਹੋ, ਚੜ੍ਹਦੀ ਕਲਾ 'ਚ ਵਧੀਆ? ਆਪਾਂ ਵੀ ਵਧੀਆ ਗੇ ਜੀ, ਕਿਰਪਾ ਵਾਹਿਗੁਰੂ ਦੀ। ਤਰੀਕ ਹੋ ਗਈ ਅੱਜ 27 ਤਰੀਕ ਦੀ ਹੋ ਗਈ ਹੈ ਜਿਹੜੀ ਮਾਰਨਿੰਗ, ਤੇ 7 ਵਜੇ ਤਕਰੀਬਨ, ਤੇ ਦਿਨ ਹੈਗਾ ਅੱਜ ਸੰਡੇ ਦਾ। ਤੇ ਆਪਾਂ ਉੱਠੇ ਹਾਂ ਬਹੁਤ ਟਾਈਮ ਦੇ, 5 ਵਜੇ ਦੇ, 5 ਨਹੀਂ 4:30 ਵਜੇ ਦੇ ਉੱਠੇ ਹੋਏ ਸੀ, ਕਿਉਂਕਿ ਪ੍ਰਦੀਪ ਨੇ ਅੱਜ ਜਾਣਾ ਸੀਗਾ ਸਮਾਨ ਸਮੂਨ ਲੈਣ, ਤੇ ਉਹਦੇ ਕਰਕੇ ਫਿਰ ਉੱਠ ਗਏ ਸੀ ਟਾਈਮ ਨਾਲ, ਚਾਹ ਚੂਹ ਬਣਾ ਕੇ ਦਿੱਤੀ। ਤੇ ਉੱਤਮ ਹੈਗਾ ਜਿਹੜਾ ਅੱਜ ਸੁੱਤਾ ਪਿਆ ਹਜੇ, ਕਿਉਂਕਿ ਅੱਜ ਦਿਨ ਹੈਗਾ ਸੰਡੇ ਦਾ, ਮੈਂ ਉਠਾਇਆ ਨਹੀਂ, ਉੱਠ ਗਿਆ ਸੀ ਇਹ ਪਹਿਲਾਂ, ਫਿਰ ਮੈਨੂੰ ਆਖਿਆ ਮੈਂ ਪੈ ਜਾ ਤੂੰ ਹਜੇ ਹੋਰ, ਤੇ ਕਿਉਂਕਿ ਫਿਰ ਦਿਨੇ ਤਾਂ ਇਹਨੇ ਪੈਣਾ ਨਹੀਂ ਸਾਰਾ ਦਿਨ। ਹੋਰ ਸੁਣਾਓ ਜੀ ਤੁਸੀਂ ਕਿਵੇਂ ਹੋ, ਠੀਕ ਠਾਕ ਹੋ? ਆਪਾਂ ਵੀ ਵਧੀਆ ਹੈਗੇ ਜੀ, ਕਿਰਪਾ ਵਾਹਿਗੁਰੂ ਦੀ। ਤੇ ਮੱਖੀਆਂ ਸਵੇਰੇ ਹੀ ਆਉਣ ਲੱਗ ਜਾਂਦੀਆਂ ਨੇ। ਮਾਰਨਿੰਗ ਦਾ ਟਾਈਮ ਹੋ ਗਿਆ ਤੇ ਅੱਗੇ ਨਾਲੋਂ ਜਿਹੜੀ ਮੇਰੀ ਸਿਹਤ ਢੂਹੀ ਦੀ ਰਿਕਵਰੀ ਆ, ਕੁਛ ਫਰਕ ਬਹੁਤ ਜ਼ਿਆਦਾ ਆ। ਤੇ ਹੁਣ ਐ ਵੀ ਬੈਠ ਜਾਂਦੀ ਹਾਂ, ਬਹਿ ਕੇ ਬੈਠਣ ਵਾਲਾ ਜਿਹੜਾ ਕੰਮ ਆ ਵੀ ਮੈਂ ਉਹ ਕਰ ਲੈਂਦੀ ਹਾਂ। ਜਿਵੇਂ ਆਪਾਂ ਰੋਟੀ ਰੂਟੀ ਬਣਾ ਦਿੰਦੀ ਹੁੰਦੀ ਹਾਂ ਨਾ, ਕੋਈ ਲਸਣ ਗੰਢਾ ਛਿੱਲਣਾ, ਸਬਜ਼ੀ ਕੱਟਣੀ ਆ, ਉਹ ਕਰ ਲੈਂਦੀ ਹਾਂ। ਤੇ ਹਜੇ ਜ਼ਿਆਦਾ ਤੋਰੇ ਫੇਰੇ ਵਾਲੇ ਕੰਮ ਦੇ ਵਿੱਚ ਦਿੱਕਤ ਆਉਂਦੀ ਆ ਜਾਂ ਖੜ੍ਹਨ ਵਾਲਾ ਹੈ ਨਾ, ਤੇ ਉਹ ਹਜੇ ਮੈਂ ਕਰਦੀ ਨਹੀਂ ਹੈਗੀ, ਕਿਉਂਕਿ ਨਾ ਫਿਰ ਦਰਦ ਹੋਣ ਲੱਗ ਜਾਂਦਾ ਢੂਹੀ ਦੇ ਵਿੱਚ, ਤਾਂ ਕਰਕੇ ਵੀ ਹਜੇ ਥੋੜ੍ਹਾ ਜਿਹਾ ਆਪਾਂ ਉਸ ਚੀਜ਼ ਤੋਂ ਪਰਹੇਜ਼ ਹੀ ਰੱਖਦੇ ਹਾਂ, ਕਿਉਂਕਿ ਐਂ ਆ ਹੁਣ ਮਸਾਂ ਤਾਂ ਹੌਲੀ ਹੌਲੀ ਰਿਕਵਰ ਹੋਣ ਲੱਗਿਆ ਹੈ ਨਾ। ਜੇ ਹੁਣ ਆਪਾਂ ਪੰਗੇ ਲਈ ਜਾਊਂਗੀ ਮੈਂ ਤਾਂ ਫਿਰ ਉੱਥੇ ਕੰਮ ਚਲਿਆ ਜਾਊ ਅਤੇ ਫਿਰ ਦੁਬਾਰਾ ਤੋਂ ਸ਼ੁਰੂਆਤ ਹੋ ਜੂਗੀ ਉੱਥੇ। ਅਤੇ ਵੈਸੇ ਹੁਣ ਫਰਕ ਆ ਬਹੁਤ ਜ਼ਿਆਦਾ, ਪਹਿਲਾਂ ਤਾਂ ਬਹੁਤ ਬੁਰੀ ਹਾਲਤ ਸੀ, ਬੈਠਿਆ ਖੜ੍ਹਿਆ ਪਿਆ ਨਹੀਂ ਸੀ ਜਾਂਦਾ। ਹੁਣ ਚਲੋ ਮੈਂ ਬਹਿ ਕੇ ਕੰਮ ਕਰ ਲੈਂਦੀ ਹਾਂ, ਐਂ ਵੀ ਨਹੀਂ ਹੈਗਾ ਖੜ੍ਹ ਵੀ ਜਾਂਦੀ ਹਾਂ। ਅੱਗੇ ਤਾਂ ਖੜ੍ਹਨ ਸਾਰ ਹੀ ਦਰਦ ਹੋ ਜਾਂਦਾ ਸੀ, ਹੁਣ ਨਹੀਂ ਹੈਗਾ। ਅਤੇ ਚਲੋ ਹੁਣ ਵੀ ਐ ਕੁਛ ਟਾਈਮ ਬਾਅਦ ਹੋਣ ਲੱਗਦਾ ਥੋੜ੍ਹਾ ਥੋੜ੍ਹਾ, ਜ਼ਿਆਦਾ ਨਹੀਂ। ਅਤੇ ਚਲੋ ਹੌਲੀ ਹੌਲੀ ਫਰਕ ਪਈ ਜਾਂਦਾ ਗਾ। ਅਤੇ ਬਾਕੀ ਮੈਨੂੰ ਇੱਕ ਦੋ ਵੀਰਾਂ ਦੇ, ਭਰਾਵਾਂ ਦੇ ਹੈ ਨਾ ਆਏ ਸੀ ਵੀ ਤੁਸੀਂ ਭੈਣੇ ਐਂ ਕਰਿਓ, ਐਂ ਕਰਿਓ ਹੈ ਨਾ। ਅਤੇ ਉਹ ਆਪਾਂ ਚਲੋ ਵੀ ਹੁਣ ਤਾਂ ਹਜੇ ਗਰਮੀ ਹੈਗੀ, ਸਰਦੀ ਦੇ ਵਿੱਚ ਆਪਾਂ ਜਿਹੜੇ ਵੀ ਨੁਕਤੇ ਦੱਸੇ ਨੇ ਜ਼ਰੂਰ ਅਪਣਾਵਾਂਗੇ, ਕਿਉਂਕਿ ਜਿਹੜੀ ਮੇਰੀ ਢੂਹੀ ਆ ਨਾ ਇਹ ਥੋੜ੍ਹੇ ਟਾਈਮ ਬਾਅਦ ਹੀ ਐਂ ਹੋ ਜਾਂਦਾ, ਕਹਿੰਦੀ ਐਤਕੀ ਥੋੜ੍ਹਾ ਜ਼ਿਆਦਾ ਕੰਮ ਵੱਧ ਗਿਆ ਇਹਦਾ। ਅਤੇ ਮੈਨੂੰ ਐਂ ਆ ਵੀ ਇਹ ਰੋਜ਼ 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 ਐਵੇਂ ਨਾ ਹੋਵੇ, ਕਿਉਂਕਿ ਬਹੁਤ ਔਖਾ ਜੀ ਜਦੋਂ ਢੂਹੀ ਦੀ ਦਿੱਕਤ ਆ ਜਾਂਦੀ ਆ ਬੰਦੇ ਨੂੰ। ਅਤੇ ਚਲੋ ਜੀ ਹੁਣ ਮੈਂ ਰੋਟੀ ਬਣਾ ਦੂੰਗੀ। ਦੀਦੀ ਨੂੰ ਕਿਹਾ, ਮੈਂ ਕਿਹਾ ਆਟਾ ਗੁੰਨ ਕੇ ਦੇ ਦੇ। ਹੁਣ ਆਟਾ ਊਟਾ ਹਜੇ ਮੈਥੋਂ ਗੁੰਨਿਆ ਨਹੀਂ ਜਾਂਦਾ ਹੈ ਨਾ, ਆਟਾ ਗੁੰਨਣ 'ਤੇ ਫਿਰ ਜ਼ੋਰ ਲੱਗਦਾ ਗਾ ਅਤੇ ਬੈਕ ਦਾ ਵੀ ਲੱਗਦਾ ਗਾ, ਉਹ ਮੈਂ ਹਜੇ ਗੁੰਨਦੀ ਨਹੀਂ। ਅਤੇ ਮੈਂ ਹੁਣ ਰੋਟੀਆਂ ਬਣਾ ਦੂੰ ਬਹਿ ਕੇ ਸਾਰੀਆਂ, ਅਤੇ ਦੀਦੀ ਉਹਨੇ ਝਾੜੂ ਪੋਚਾ ਕਰ ਲੈਣਗੇ। ਬਣੇ ਰਹੋ ਜੀ ਬਲੌਗ ਦੇ ਨਾਲ ਐਂਡ ਤੱਕ ਜ਼ਰੂਰ ਦੇਖਿਓ, ਸਕਿੱਪ ਨਾ ਕਰਿਓ ਅਤੇ ਆਪਣੇ ਚੈਨਲ ਨੂੰ ਸਪੋਰਟ ਕਰਿਓ। ਜਿਹੜਾ ਚੈਨਲ 'ਤੇ ਪਹਿਲੀ ਵਾਰ ਉਹ Sran family channel 'ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਅਤੇ ਪਰਮਾਤਮਾ ਕਿਰਪਾ ਕਰੇ ਅਤੇ ਹੁਣ ਆਪਣੇ ਜਿਹੜੇ ਬਲੌਗ ਰੈਗੂਲਰ ਵਾਂਗੂ ਹੀ ਆਇਆ ਕਰਨਗੇ, ਅਤੇ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਵੀ ਥੋੜ੍ਹਾ ਮੋਟਾ ਵੀ ਜਿੰਨਾ ਕੁ ਵੀ ਹੋ ਸਕੇ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਅਤੇ ਵੀ ਹੁਣ ਬਹੁਤ ਦਿਨ ਮਿਸ ਵੱਜ ਗਈ ਹੈ ਨਾ, ਮੈਨੂੰ ਟੈਨਸ਼ਨ ਹੋ ਰਹੀ ਸੀਗੀ ਵੀ ਮੇਰਾ ਕੰਮ ਖੜ੍ਹ ਗਿਆ ਹੈ ਨਾ। ਬਾਕੀ ਭੈਣ ਭਰਾਵਾਂ ਦੇ ਮੈਸੇਜ ਵੀ ਆ ਰਹੇ ਸੀ ਵੀ ਤੁਹਾਡੇ ਬਲੌਗ ਨਹੀਂ ਆ ਰਹੇ, ਬਲੌਗ ਨਹੀਂ ਆ ਰਹੇ ਹੈ ਨਾ। ਅਤੇ ਮੇਰੇ ਨੰਬਰ 'ਤੇ, WhatsApp number 'ਤੇ ਮੈਸੇਜ ਆਏ ਹੋਏ ਸੀਗੇ, ਅਤੇ ਉਹ ਮੈਂ ਤੁਹਾਨੂੰ ਰੀਜਨ ਦੱਸ ਹੀ ਦਿੱਤਾ ਸੀਗਾ ਹੈ ਨਾ ਵੀ ਆਹ ਪ੍ਰੋਬਲਮ ਹੋ ਗਈ ਤਾਂ ਕਰਕੇ। ਅਤੇ ਹੁਣ ਆਪਾਂ ਕੋਸ਼ਿਸ਼ ਕਰਾਂਗੇ ਵੀ ਜਿਹੜੇ ਆਪਣੇ ਬਲੌਗ ਨੇ ਕੰਟੀਨਿਊ ਕਰ ਸਕੀਏ, ਅਤੇ ਆਪਾਂ ਡੇਲੀ ਥੋੜ੍ਹੀ ਵੀ ਜਿੰਨੀ ਵੀ ਵੀਡੀਓ ਹੋਊਗੀ, ਮਾੜੀ ਮੋਟੀ ਵੀ ਜਿੰਨੀ ਕੁ ਬਣੂਗੀ ਮੈਂ ਬਣਾਇਆ ਕਰੂੰਗੀ। ਅਤੇ ਚਲੋ ਜੀ ਫਿਰ ਬਣੇ ਰਹੋ ਵੀਡੀਓ ਦੇ ਨਾਲ, ਮਿਲਦੇ ਹਾਂ ਤੁਹਾਨੂੰ। ਆ ਗਿਆ ਉੱਪਰ।
ਇੱਟਾਂ ਹੀ ਚੁੱਕੀ ਜਾਂਦਾ।
ਲਓ ਜੀ, ਉੱਤਮ ਸਿੰਘ ਆਪਣਾ ਉੱਠ ਗਿਆ। ਉੱਤਮ ਸਿੰਘ ਕਿੰਨੇ ਵਜੇ ਉੱਠਿਆ ਅੱਜ? 9 ਵਜੇ ਉੱਠਿਆ ਅੱਜ ਉੱਤਮ ਸਿੰਘ। ਅੱਜ ਉਹਨੂੰ ਛੁੱਟੀ ਸੀ ਤਾਂ ਕਰਕੇ, ਊਂ ਤਾਂ ਇਹ ਉੱਠ ਜਾਂਦਾ, ਉੱਠ ਗਿਆ ਸੀ, ਮੈਂ ਹੀ ਪਾਤਾ, ਮੈਂ ਕਿਹਾ ਪੈ ਜਾ। ਫਿਰ ਇਹ ਦੁਪਹਿਰੇ ਨਹੀਂ ਸੌਂਦਾ ਹੈਗਾ। ਚਾਹ ਨਾ ਡੋਲੀ ਹੁਣ। ਚਾਹ ਡੋਲੇਗਾ, ਚਾਹ ਡੋਲੇਗਾ। ਪਾਪਾ ਕਿੱਥੋਂ ਲੈ ਜਾਂਦਾ ਪੁੱਤ ਤੈਨੂੰ? ਆਪਾਂ ਰੋਟੀ ਬਣਾ ਲਈ, ਰੋਟੀ ਖੇਤ ਤੋਰਤੀ। ਆਪਾਂ ਚਾਦਰਾਂ ਜੀਆਂ ਨੂੰ ਧੁੱਪ ਲਵਾਉਣੇ ਆ ਅੱਜ।
ਤੋਰਤੀ ਖੇਤ ਰੋਟੀ?
ਹੋਰ ਕਦੋਂ ਦੀ ਖੇਤ ਰੋਟੀ ਤੋਰਤੀ, ਤੁਹਾਨੂੰ ਚੌਲ ਬਣਾ ਤੇ, ਦਾਲ ਨਾਲ ਚੌਲ ਬਣਾ ਤੇ।
ਇਹ ਤਾਂ ਵਧੀਆ।
ਬੈਠ ਜਾ ਮੈਂ ਬਿਸਕੁਟ। ਲਓ ਜੀ, ਉੱਤਮ ਸਿੰਘ ਆਪਣਾ ਨਾ ਉਹ ਖਾਈ ਜਾਂਦਾ ਗਾ ਬਿਸਕੁਟ ਚਾਹ ਦੇ ਨਾਲ। ਤੇ 9 ਕੁ ਵੱਜ ਗਏ, ਰੋਟੀ ਦਾ ਆਪਾਂ ਨਿਬੇੜਤਾ, ਬਸ ਹੁਣ ਸਾਫ ਸਫਾਈ ਰਹਿ ਗਿਆ, ਦੀਦੀ ਕਰੂਗੀ। ਤੇ ਰੋਟੀਆਂ ਮੈਂ ਬਣਾਤੀਆਂ ਸੀ ਬਹਿ ਕੇ, ਮੈਥੋਂ ਝਾੜੂ ਪੋਚਾ ਹੁੰਦਾ ਨਹੀਂ ਹਜੇ। ਚਲੋ ਨਾ, ਕੋਈ ਗੱਲ ਨਹੀਂ, ਉਹ ਵੀ ਆਪਾਂ ਲੱਗ ਜਾਂਗੇ ਕਰਨ। ਹੁਣ ਇੱਕੋ ਦਮ ਮੈਂ ਕੰਮ ਨਹੀਂ ਕਰਦੀ ਕਿਉਂਕਿ ਫਿਰ ਬੈਕ ਦੁਖਣ ਲੱਗ ਜਾਂਦੀ ਹੈ ਇੱਕੋ ਦਮ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ YouTube channel Sran family ਤੇ। ਤੇ ਗਾਇਸ, ਮੈਂ ਹੁਣ ਵਰਦੀ ਪਾ ਕੇ ਸਕੂਲ ਜਾਊਂਗਾ। ਪਹਿਲੀ ਵਾਰ ਸਾਡੇ ਜਿਹੜੇ ਚੈਨਲ 'ਚ ਆਏ ਨੇ ਜੀ ਦੇਖਣ ਵੀਡੀਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਵੀ ਕਰ ਦਿਓ ਜੀ, ਹੋ ਸਕੇ ਤਾਂ ਦੋ ਤਿੰਨ ਕਮੈਂਟ ਵੀ ਕਰ ਦਿਓ। ਅਸੀਂ ਜੀ ਕਰਾਂਗੇ Q&A video ਜੀ 6000 ਸਬਸਕ੍ਰਾਈਬਰ ਤੇ। ਕਮੈਂਟ ਪਾ ਦਿਓ ਜੀ, ਆਪਦੇ ਆਪਦੇ ਕੁਐਸਚਨ ਲਿਖ ਦਿਓ।
ਕੀ ਕੀ ਬਣ ਵੀ ਉੱਤਮ ਰੋਜ਼ ਗਾਲਾਂ ਖਾ ਕੇ ਆਂਦਾ। ਵੀ ਉੱਤਮ ਰੋਜ਼ ਕਿਉਂ ਗਾਲਾਂ ਖਾ ਕੇ ਆਂਦਾ? ਇੱਕ ਕੁਐਸਚਨ ਤਾਂ ਮੇਰਾ ਹੋਊਗਾ। ਮੈਂ ਲਿਖੂੰ ਵੀ ਉੱਤਮ ਸਿੰਘ ਬਹੁਤ ਜਿੱਲੜ ਹੈ।
ਟਾਈਮ ਬਹੁਤ ਹੋ ਰਿਹਾ।
ਹਾਂ, ਇਹਨੂੰ ਕਹੀ ਜਾਂਦੀ ਆ ਵੀ ਟਾਈਮ ਹੋ ਰਿਹਾ।
ਅੰਕਲ ਛੱਡ ਕੇ
ਅੰਕਲ ਤਾਂ ਹੁਣ ਤਾਂ ਸੌਣਾ ਨਹੀਂ, ਤਾਂ ਮਸ਼ੀਨ ਲਾਈ ਬੈਠਾ ਆਪਦੀ।
ਹਾਂ, ਉਹ ਤਾਂ ਹੋਰ ਨਾ ਛੱਡਿਆ ਹੋਇਆ।
ਉਹਦਾ ਪੱਠੇ ਕੁਤਰੀ ਜਾਂਦਾ।
ਉਹ ਉਦੋਂ ਹੀ ਛੱਡ ਕੇ ਆਇਆ ਸੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੇਰੇ ਸਰਦਾਰ ਸਿੰਘ ਜੀ ਤਾਂ ਹਜੇ ਸੁੱਤੇ ਪਏ ਨੇ, ਰਾਤ ਬਹੁਤ ਲੇਟ ਆਏ ਨੇ ਇਹ। ਰਾਤ ਆਏ ਨੇ ਇਹ 10:30 ਵਜੇ, ਹਨਾ?
ਉਦੋਂ ਗਾਇਸ ਮੈਂ ਬਸ ਅੱਖ ਲੱਗਣ ਵਾਲੀ ਸੀ ਕਿਤੇ, ਮੰਮੀ ਇਹਦੀ "ਸਤਿ ਸ੍ਰੀ ਅਕਾਲ ਭਾਜੀ", ਮੈਂ ਕਿਹਾ ਆ ਓਏ। ਦੇਖਿਆ, ਹਾਂ, ਹਾਂ। ਪਾਪਾ ਨੂੰ ਤਾਂ ਪਤਾ ਹੀ ਲੱਗਿਆ, ਪਾਪਾ ਤਾਂ ਨੀਂਦ ਚ ਸੀ। ਪਾਪਾ ਕਹਿੰਦਾ, ਆ ਵੀ ਉੱਠ ਗਿਆ, ਦੇਖ, ਹੁਣੀ ਉੱਠ ਗਿਆ।
ਇਹ ਪਿਆ ਨਹੀਂ ਸੀ, ਤੁਹਾਨੂੰ ਉਡੀਕਦਾ ਸੀ, ਮੇਥੋਂ ਡਰਦਾ ਅੱਖਾਂ ਘੁੱਟ ਕੇ ਪੈ ਗਿਆ ਵੀ ਇਹ ਮਾਰੂਗੀ ਮੇਰੇ। ਮੈਂ ਇਹਨੂੰ ਕਿਹਾ ਪੈ ਜਾ, ਨਹੀਂ ਤੇਰੇ ਪੈਣਗੀਆਂ।
ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਸਾਰਿਆਂ ਦਾ our YouTube channel Sran family ਦੇ ਬਲੌਗ ਤੇ ਵੀਡੀਓ ਤੇ। ਕਿਵੇਂ ਹੋ ਸਾਰੀ YouTube ਆਪਣੀ ਸਰਾਂ ਫੈਮਿਲੀ ਦੀ ਫੈਮਿਲੀ? ਠੀਕ ਹੋ ਜੀ ਸਾਰੇ? ਵਧੀਆ, ਆਪਾਂ ਵੀ ਵਧੀਆ ਹੈਗੇ ਜੀ।
ਜਾਣਾ ਪੈਂਦਾ।
ਮਾਰਨਿੰਗ ਦਾ ਟਾਈਮ ਹੋ ਗਿਆ, ਸਵੇਰ ਦਾ 7 ਵੱਜ ਗਏ ਤੇ ਉੱਤਮ ਰੈਡੀ ਹੋ ਰਿਹਾ ਸਕੂਲ ਜਾਣ ਦੇ ਲਈ। ਤੇ ਉੱਤਮ ਨੂੰ ਸਵੇਰੇ ਸਵੇਰੇ ਨਾ ਧੱਕੇ ਮੁੱਕੀ ਨਾਲ ਹੀ ਸਟਾਰਟ ਕਰਨਾ ਪੈਂਦਾ।
ਜਨਰੇਟਰ ਵੀ ਸਟਾਰਟ ਹੋ ਜਾਂਦਾ।
ਤੇ ਆਪਣੀ ਸਿਹਤ ਆ ਜਿਹੜੀ ਬਹੁਤ ਫਰਕ ਆ ਪਹਿਲਾਂ ਨਾਲੋਂ ਬਹੁਤ, ਮਤਲਬ ਕਿ ਮੈਂ ਤੁਹਾਨੂੰ ਦੱਸ ਦਵਾਂ ਵੀ 70% ਫਰਕ ਹੈਗਾ, 30% ਦਾ ਹਜੇ ਨਹੀਂ, ਕਿਉਂਕਿ ਨਾ ਹਜੇ ਬੈਠਣ ਵਾਲਾ ਕੰਮ ਘੱਟ ਹੁੰਦਾ ਜ਼ਿਆਦਾ, ਜਿਵੇਂ ਵੀ ਬਹਿ ਕੇ ਹੈ ਨਾ ਆਪਦੇ ਵਜਨ ਜੇ 'ਤੇ ਜ਼ਿਆਦਾ ਬੈਠਣਾ ਪੈਂਦਾ, ਉਹ ਕੰਮ ਘੱਟ ਹੁੰਦਾ। ਵੈਸੇ ਰੋਟੀ ਮੈਂ ਬਣਾ ਲੈਂਦੀ ਹਾਂ, ਰੋਟੀ ਵਾਲੀ ਕੋਈ ਤਕਲੀਫ ਨਹੀਂ ਹੁੰਦੀ। ਅਤੇ ਬਾਕੀ ਚਲੋ ਜੀ, ਕਿਰਪਾ ਕਰੂ ਪਰਮਾਤਮਾ। ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਨ ਲੱਗੇ ਹਾਂ। ਉੱਤਮ ਨੂੰ ਪਹਿਲਾਂ ਸਕੂਲ ਤੋਰ ਦਈਏ। ਬਸ ਉੱਤਮ ਦਾ ਰੈਡੀ, ਵਰਦੀ ਇਹਨੇ ਪਾ ਲਈ, ਉਹਦੇ ਵਿੱਚ ਪਏ ਨੇ।
ਜੂਤ ਕਿੱਥੇ ਨੇ ਮੇਰੇ ਜੂਤ?
ਰੁਮਾਲ ਪਾ ਲਿਆ, ਉਹ ਬਾਰੀ 'ਚ ਨੇ। ਬਸ ਜਦੋਂ ਇਹਦਾ ਹੁੰਦਾ ਪਹਿਲਾਂ ਵੀ ਇਹ ਚੱਲਿਆ ਜਾਵੇ ਟਾਈਮ ਨਾਲ, ਬੈਨ ਬੂਨ ਨਾ ਲੰਘ ਜੇ। ਛੇਤੀ ਕਰ ਉੱਤਮ, ਬੈਨ ਉਹ ਲੰਘ ਨਾ ਜਾਵੇ ਤੇਰੀ। ਝਾੜ ਲੈ ਪੁੱਤ ਪਹਿਲਾਂ ਸ਼ੂ ਨੂੰ ਥੱਲੇ ਖੜੇ ਕਰਕੇ, ਖੜੇ ਕਰਕੇ, ਜਿਵੇਂ ਪਾਪੇ ਨੇ ਤੈਨੂੰ ਦੱਸਿਆ ਸੀ ਉਵੇਂ।
ਹੈਂ
ਹਾਂ, ਐ ਖੜੇ ਕਰਕੇ ਕੱਲਾ ਕੱਲਾ ਸਮਾਰ ਕੇ ਝਾੜ। ਅੱਜ ਕੱਲ ਰੁੱਤ ਖਰਾਬ ਆ ਗਈ, ਕੁਛ ਪਤਾ ਹੀ ਨਹੀਂ ਲੱਗਦਾ।
ਗਾਇਸ, ਉਦਣੇ ਸਾਡੇ ਬਾਥਰੂਮ 'ਚ ਇੱਕ ਸਪੋਲੀਆ ਮਿਲਿਆ ਸੀ ਛੋਟਾ ਜਿਹਾ।
ਇੱਕ ਮੇਰਾ ਟੁਣੂ ਟੁਣੂ।
ਮੈਂ ਛੱਡ ਕੇ ਆਵਾਂ?
ਨਾ ਨਾ,
ਕੋਈ ਨਹੀਂ, ਵਗ ਜੂਗਾ।
ਵੀ ਡਰਾਈਵਰ ਲੇਟ ਤਾਂ ਨਹੀਂ ਹੈਗਾ?
ਨਹੀਂ ਨਹੀਂ, ਲੇਟ ਨਹੀਂ ਹੈਗਾ, ਵਗ ਜੂਗਾ। ਪ੍ਰੈਕਟਿਸ ਹੀ ਹੋਊਗੀ ਇਹਦੀ। ਇਹਦੇ ਸ਼ਰਟਾਂ ਵੀ ਸਮਾਉਣੀਆਂ ਪੈਣੀਆਂ। ਮੈਂ ਨੀਲੀ ਨੀਲੀ ਦਾ ਕੱਪੜਾ ਲਿਆ ਕੇ ਦੇਣਾ ਪਊਗਾ, ਉੱਚੀ ਹੋਈ ਪਈ ਆ। ਮੈਨੂੰ ਆਇਆ ਮੈਂ ਕਿਹਾ 2 ਮਹੀਨਿਆਂ ਤੱਕ ਪੂਰੀਆਂ ਬਾਹਾਂ ਦੀ ਹੋਈ ਸਮਾ ਲਾਂਗੇ।
ਕਿਹਾ ਸੀ ਮੰਮੀ ਵੀ 6 ਮਹੀਨੇ ਚਲਾਉਣੀ ਹੈ ਜਮੈਟਰੀ, 7 ਮਹੀਨੇ ਚੱਲ ਗਈ।
ਲੈ ਵਧਾਈਆਂ ਤੈਨੂੰ।
ਹਾਂ, ਹਜੇ ਵੀ ਟੁੱਟੀ ਫੁੱਟੀ ਪਈ ਆ, ਪਰ ਚੱਲਦੀ ਆ।
ਫਿਰ ਐਂ ਹੁੰਦਾ, ਹੁਣ ਮਹੀਨੇ ਬਾਅਦ ਥੋੜ੍ਹਾ ਬਦਲਣੀ ਹੁੰਦੀ ਆ। ਕਿਤਾਬਾਂ ਨੂੰ ਇੱਕ ਬੁੱਕਸ ਨੂੰ ਇੱਕ ਤਾਂ 'ਚ ਤੇ ਨੋਟ ਬੁੱਕਸ ਨੂੰ ਇੱਕ ਜੇਬ 'ਚ ਪਾਇਆ ਕਰ, ਐਂ ਪਾਇਆ ਕਰ ਤੂੰ।
ਹਾਂ ਨੀ, ਪਹਿਲਾਂ ਉਹ ਹੁਣ ਟਾਈਮ ਹੀ ਲੱਗਦਾ ਫੋਨ ਦਾ।
ਹੋਰ ਇੱਕ 'ਚ ਹੀ ਫਾੜੀ ਜਾਂਦਾ ਸਾਰੀਆਂ। ਟਾਈਮ ਨੂੰ ਤਾਂ ਗਾਹਾਂ ਦੀ ਤੂੰ ਕਿੱਥੇ ਫਸਿਆ ਹੁੰਨਾ।
ਇੱਕੋ ਲੱਤ ਮੈਡਮ ਆਉਣ ਸਾਰੀ, ਚਲੋ ਬੱਚਾ ਪੜੋ ਪੜੋ ਪੜੋ, ਉਹ ਮੈਂ ਕਰਨ ਲੱਗ ਜਾਣੀ ਆ।
Welcome back ਜੀ our YouTube channel
Sran family.
Sran family. ਮੈਂ ਕਰਤੀ ਸੀ ਸਵੇਰੇ ਸ਼ੁਰੂ ਵੀਡੀਓ। ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ। ਸਵੇਰ ਤੋਂ ਬਾਅਦ ਹੁਣ ਦੁਪਹਿਰ ਦਾ ਟਾਈਮ ਹੋ ਗਿਆ, ਤਕਰੀਬਨ ਇੱਕ ਉੱਕ ਵੱਜ ਗਿਆ ਹੁਣ ਤੇ ਆਪਾਂ ਚੱਲੇ ਆ ਹੁਣ ਬਾਜ਼ਾਰ।
ਹਸਤਾ ਬੱਚੀ ਬੱਚੀ ਚੰਗਾ ਕਹਿ ਮਾੜਾ ਦੇਖੀ ਹੁੰਦੀ।
ਆ ਫੜੀ, ਮੈਂ ਵੀ ਗਿੱਲੀ ਕਰੀ ਆ ਤੂੰ ਚੁੰਨੀ?
ਨਾ, ਮੈਂ ਤਾਂ ਭੁੱਲ ਆ।
ਮੈਂ ਕਰਨੀ ਆ, ਲੈ ਫੜੀ। ਤੂੰ ਧੋਤੀ ਹੋਈ ਆ ਚੁੰਨੀ? ਨਹੀਂ ਫੜ ਲਈ।
ਹੂੰ।
ਫਿਰ ਜੇ ਤੇਰੀ ਖੜਦੀ।
ਇਹਦਾ ਮਾਵਾ ਨਿਕਲਿਆ।
ਟੈਂਟ ਜਿਹੇ ਸੋਹਣੇ ਆ ਇਹਨਾਂ ਦੇ ਹਨਾ।
ਹੂੰ।
ਉਹ ਬਿੱਲੀ ਬੈਠੀ ਆ, ਉਹ ਕੁੱਤਾ ਬੈਠਾ ਦੇਖੀ।
ਕੁੱਤੇ ਕਹਿੰਦੇ, ਕੁੱਤਾ ਦੇ ਕੇ ਗੱਡੀ ਲੈ ਗਏ ਨਾ।
ਫਿਰ ਉਹ ਉੱਥੇ ਪਾ ਕੇ ਦੇਖ ਲਓ ਜੀ, ਇੱਧਰ ਉਹ ਬਿੱਲੀ ਖੜੀ ਆ, ਬਿੱਲੀ ਖੜੀ ਆ।
ਦੇਖ ਲੈ, ਅਜੇ ਗੱਡੀ ਥੱਲੇ ਬੈਠਾ ਉੱਥੇ ਠੰਡੇ ਥਾਂ 'ਚ ਬਈ।
ਚਲੋ ਜੀ, ਆਪਾਂ ਹੁਣ ਚੱਲਦੇ ਆਂ ਦੁਪਹਿਰਾ ਦੁਪਹਿਰਾ ਬਾਜ਼ਾਰ 'ਚ ਹੈਗਾ ਕੰਮ। ਆਪਾਂ ਸੂਤੀ ਚੁੰਨੀਆਂ ਲੈ ਲਈਆਂ ਤੇ ਗਲੀਆਂ 'ਚ ਕੋਈ ਨਹੀਂ ਹੈਗਾ, ਅਸੀਂ ਹੋਈਆਂ। ਅੱਜ ਤੁਹਾਨੂੰ ਚੱਲੀਏ ਕੀ ਨਾ, ਗਲੀ ਦੇ ਵਿੱਚ ਕੋਈ ਨਹੀਂ ਹੈਗਾ। ਚਲੋ ਜੀ, ਤੁਹਾਨੂੰ ਪਹਿਲਾਂ ਦੁਕਾਨ ਤੇ ਚੱਲਦੇ ਆਪਾਂ, ਚਾਹ ਫੜਾਉਣੀ ਹੈ ਦੁਕਾਨ ਤੇ, ਮਿਲਦੇ ਹਾਂ। ਚੂੜੀਆਂ ਦੇਖੋ ਇਹ ਕਿੰਨੀਆਂ ਸੋਹਣੀਆਂ ਨੇ। ਆਹ ਚੂੜੀ ਬਹੁਤ ਸੋਹਣੀ ਸੀ, ਆ ਵੀ ਤੇ ਆ ਵੀ, ਪਰ ਸਾਈਜ਼ ਨਹੀਂ ਹੈਗਾ। ਆ ਵੀ ਸੋਹਣਾ ਗਾ।
ਇਹ ਉਹਦੇ ਨਾਲ ਦੀ ਨਹੀਂ ਹੈਗੀ।
ਸਾਈਜ਼ ਲਿਆਂਦਾ ਵੀਰੇ।
ਇਹਦੇ ਨਾਲ ਦਾ।
ਗ੍ਰੀਨ ਕਿੰਨਾ ਸੋਹਣਾ।
ਹਾਂ, ਮੇਰੇ ਕੰਚਈ ਜਿਹੀਆਂ ਬਣ ਗਈਆਂ।
ਹੁਣ ਦੇਖ, ਮੇਰੇ ਤਾਂ ਕੋਈ ਆਉਣਾ ਨਹੀਂ।
ਦੇਖਾਂਗੇ, ਮੈਂ ਦੀ ਉਹ ਕਰ ਆ ਤਾਂ ਲਾ ਦਈਏ।
ਨਹੀਂ ਨਹੀਂ, ਟਾਈਮ ਲੱਗੇ ਤੇ ਆ ਸਾਈਜ਼ ਕੱਢਾਂ।
ਕੱਢ ਕੇ ਦੇਖ, ਹਾਂ, ਕੱਢ ਕੇ ਦੇਖੀ ਦੇਖੀ। ਇੱਧਰ ਪਵਾ ਦੂੰਗੀ ਮੈਂ। ਥੱਲੇ ਧਰ ਕੇ ਖੋਲ ਕੇ ਦੇਖ ਲੈ।
ਰੱਖੜੀਆਂ ਵੀ ਲਿਆ ਰੱਖੀਆਂ ਨੇ ਪ੍ਰੀਤੀ ਨੇ।
ਬਾਹਲਾ ਛੋਟਾ ਸਾਈਜ਼ ਆ ਨਾ। ਤੂੰ ਜਿਹੜੀ ਮਰਜ਼ੀ ਪਾ ਲਾ, ਤੇ ਦੁਕਾਨ ਆ। ਵਧੀਆ ਨੀ ਲੱਗਦਾ।
ਹੂੰ।
ਹਾਂ, ਇਹਦਾ ਨਾਲ ਆਹ ਇਹ ਛੋਟੀਆਂ ਨੇ।
ਇਹਨਾਂ ਨੂੰ ਹੱਥ ਮਾਰ।
ਹਾਏ ਨੀ ਪ੍ਰੀਤੀ।
ਹੱਥ ਵੀ ਤਾਂ ਸੱਜਾ ਗੋ ਤੁਸੀਂ ਖੱਬੇ ਚ ਪਵਾ ਕੇ ਆਏ।
ਹਾਂ,
ਫੇਰ।
ਉਹਦੇ ਮੈਂ ਪਵਾਉਣੀ ਇਹ ਚੀਜ਼ ਸੀ, ਘਰੇ ਆ ਕੇ ਮੈਂ ਪਛਤਾਈ ਵੀ ਇੱਧਰ ਪਵਾਉਣੀਆਂ ਸੀ ਤੇ ਇੱਧਰ ਤਾਂ ਮੈਂ ਆਪ ਵੀ ਪਾ ਲੈਣੀ ਆ। ਇਹ ਮੈਨੂੰ ਸੋਹਣਾ।
ਸੋਹਣੀਆਂ ਲੱਗੀਆਂ ਚੂੜੀਆਂ।
ਆਹ ਕੀ ਕਰੀ ਜਾਂਦਾ? ਕੀ?
ਗਾਇਸ, ਮੈਂ ਕੁਝ ਨਹੀਂ ਕੀਤਾ।
ਮਟਰ ਗਸ਼ਤ ਹੈ, ਮਟਰ ਗਸ਼ਤ।
ਕੀ ਕਰੀ ਜਾਂਦੇ ਨੇ?
ਮਟਰ ਗਸ਼ਤ ਉਹਨੂੰ।
ਆ ਇੰਨੀਆਂ ਛੱਲੀਆਂ ਲੈ ਕਿੱਤੀਆਂ ਨੇ? ਆ ਇੰਨੀਆਂ ਛੱਲੀਆਂ ਸਾਰਾ।
ਹਾਂ, ਮੈਂ ਤਾਂ ਉਹਨੂੰ ਕਹਾ 30 ਲਈ।
ਹਾਂ।
ਓਏ ਆ ਠੀਕ ਹੈ।
ਹੁਣ ਦੱਸੋ, ਤੂੰ ਵੀ ਖਾਣੀ ਹੈ ਛੱਲੀ? ਛੱਲੀ ਖਾਣੀ ਆ?
ਆ ਗਾਇਸ, ਮੇਰੀ ਵੀਡੀਓ ਹੈ ਮੈਂ ਨਾ।
ਛੱਲੀ ਖਾ, ਟੀ ਸ਼ਰਟ ਨਹੀਂ ਪਾਈ।
ਗਾਇਸ ਹੈਲੋ, ਮੈਂ ਨਿਊ ਕੱਪੜੇ ਨਾ ਬਣਾ ਹੋਇਆ।
ਛੱਲੀ ਕਿਹਨੇ ਖਾਣੀ ਆ?
ਕੱਟ ਹੀ ਦਊਗਾ।
ਛੱਲੀ ਇੱਕ ਉੱਤਮ ਖਾਊਗਾ, ਇੱਕ ਮੈਂ।
ਬਸ।
ਦੋ ਹੀ ਖਾਊ।
ਦੋ ਖਾਊਂਗਾ ਮੈਂ।
ਇਹ ਹਿਸਾਬ ਨਾਲ ਤਾਂ ਮੁੱਕ
ਮੈਂ ਗਾਇਸ ਦੋ ਖਾਊਂਗਾ ਭੁੱਖਾ।
ਚੱਲ ਦੋ ਖਾਊਗਾ।
ਗਾਇਸ, ਇਹ ਹਿਸਾਬ ਨਾਲ ਤਾਂ ਖਤਮ ਨਹੀਂ ਹੋਣੀ।
ਗਾਇਸ, ਅਬ ਬੂਸਟ ਕਰਦਾ ਵੀਡੀਓ।
ਲਓ ਜੀ, ਦੁਪਹਿਰਾ ਹੋ ਰਿਹਾ, ਇੰਨੀ ਗਰਮੀ ਹੈ, ਕਹਿੰਦੇ ਛੱਲੀਆਂ।
4 ਵੱਜ ਰਹੇ ਨੇ, 3:45 ਦਾ ਟਾਈਮ।
ਗਰਮੀ ਬਹੁਤ ਆ।
ਪਾਪਾ।
ਕਹਿੰਦੇ ਛੱਲੀਆਂ ਭੁੰਨ ਕੇ ਦੇ, ਛੱਲੀਆਂ ਭੁੰਨ ਕੇ।
ਪਾਪਾ ਜੀ, ਪਾਪਾ ਜੀ।
ਛੱਲੀਆਂ ਭੁੰਨ ਕੇ ਨੇ ਛੱਲੀਆਂ।
ਨਾ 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 ਕਰੀ ਨੀ।
ਕੀ ਨਹੀਂ ਕਰੀ?
ਵੀਡੀਓ ਪੋਸਟ ਕਰਦਾ, ਪਤਾ ਨਹੀਂ ਕੀ ਕਹਿੰਦਾ, ਬੂਸਟ ਕਰਦਾ।
ਬੂਸਟ ਕਰਦਾ ਗਿਆ।
ਲੈ ਆ। ਉਰੇ
ਹਟ ਜਾ।
ਉਹ ਮਗਰ ਤੁਹਾਡੇ ਤਾਈ ਤੇ ਨਾਸਾ ਤੇ ਖਾਦੀ ਐ ਨੇ।
ਇਹ ਛੇਤੀ ਭੁੰਨੀ ਜਾਂਦੀਆਂ ਨੇ। ਉਹ ਲਿਆਉਣਾ ਸੀ ਸੂਆ ਜਿਹਾ, ਕਿੱਥੇ ਪਿਆ ਗਾ?
ਪਤਾ ਨਹੀਂ। ਸਾਰੇ ਮਾਰ ਲਓ ਨਾ, ਸਾਰੇ ਵਧੀਆ ਮੇਰੀ ਵੀ ਬਣਾਓ।
ਨਾ।
ਆਜੋ ਜੀ, ਜਿਹਨੇ ਜਿਹਨੇ ਛੱਲੀਆਂ ਖਾਣੀਆਂ ਨੇ, ਪਰ ਭੁੰਨਦੇ ਅਸੀਂ ਗੈਸ ਤੇ ਹੀ ਹੈਗੇ। ਚੁੱਲ੍ਹਾ ਚੱਲਦਾ ਭਾਈ, ਗਰਮੀ ਬਹੁਤ ਆ।
ਲੈ ਵੀ ਉਹ ਕਰਦੇ।
ਮੈਕਸ ਕਹਿੰਦਾ ਹਾਂ ਓਏ ਆ ਆ ਇਹ ਕਰਕੇ ਭੱਜ ਗਈ। ਨਹੀਂ ਅੜਦੀ, ਮੈਂ ਤਾਂ ਮਜ਼ਾਕ ਕਰਦੀ ਹਾਂ। ਪਲੇਟ ਲਿਆ।
ਆ ਚੱਕ ਚੱਕੀ ਤੂੰ ਆਪਣੇ ਵੀਡੀਓ ਚੱਕੀ, ਉੱਤੇ ਖੜ ਕੇ ਬਣਾ।
ਕਿੱਥੇ ਆ ਫੋਨ?
ਆ ਸੀ।
ਉਧਰ ਉਧਰ ਹੋ ਕੇ।
ਚੱਜ ਨਾਲ ਵਿੱਚ ਹੀ ਪਾਤਾ, ਵਿੱਚ ਹੀ ਪਾਤਾ, ਵਿੱਚ ਹੀ।
ਲਗਾਓ।
ਗਰਮੀ ਕਿੰਨੀ ਹੈ ਨਾ।
ਸਲੇਟਾਂ ਕਰਕੇ ਵੀ ਇਦਾਂ ਸਲੇਟਾਂ।
ਗਰਮੀ ਹੈ ਹੀ ਵਾਲੀ ਆ, ਲੇਟਾਂ ਗਰਮੀ ਗਰਮੀਆਂ ਦਿਓ।
ਹੱਥ ਮੱਚ ਗਿਆ।
ਇਹ ਤੋੜਨੀਆਂ ਨਹੀਂ ਆਈਆਂ ਵੀ ਤੂੰ ਕਾਲੇ ਜੋ ਆ, ਜਿਹੜੀਆਂ ਕਾਲੀਆਂ ਜਿਹੀਆਂ ਹੋਣ ਨਾ, ਆਹ ਕੱਚਾ ਜਾਵੇ, ਉਹ ਵਧੀਆ ਹੁੰਦੀਆਂ ਨੇ ਛੱਲੀਆਂ।
ਆਹ ਤਾਂ ਮੈਨੂੰ ਲੱਗਦਾ ਦਾਣੇ ਹੀ
ਇਹ ਦਾਣੇ ਨਹੀਂ ਬਣੇ ਹੋਏ।
ਹਾਂ, ਇਹ ਦਾਣੇ ਹੈਗੇ ਆ, ਗੋਲਾ ਹੀ ਆ।
ਦਾਣੇ ਨਹੀਂ ਹੈਗੇ। ਹਲੇ ਚਾਰ ਵਾਲੀ ਛੱਲੀ ਹੈ ਨਹੀਂ ਸੀ।
ਯਾਰ ਪੀਲੀਆਂ ਪੀਲੀਆਂ ਜਿਹੀਆਂ ਪਈਆਂ ਨੇ, ਸੰਤਰੀ ਹੁੰਦੀ ਆ।
ਇਹ ਹਜੇ ਕੱਚੀਆਂ।
ਉਹ ਤਾਂ ਗੱਲ ਆ।
ਫਿਰ ਕੱਚੀਆਂ ਖਾਧੀਆਂ।
ਆਹ ਸਾਰਿਆਂ ਨੂੰ ਕੱਚੀ ਛੱਲੀ।
ਆ ਹਾਂ, ਇਹਦੇ ਤਾਂ ਨਾਲ ਉਹ ਖਾਧਾ ਜਾਊਗਾ ਹਨਾ।
ਦੰਦਾਂ ਨਾਲ ਛੱਲੀ।
ਨਹੀਂ ਨਹੀਂ, ਆ ਵੱਜੀ ਹੈ ਬੁੜਕ ਕੇ ਆ ਕੇ।
ਟੱਕ ਪਗਾ।
ਤੁਸੀਂ ਅੱਗੇ ਲੈ।